ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ ਤੇ ਕਿਹੜਾ ਪਿੰਡ?
ਆਪਣਾ ਮੇਰਾ ਨਾਮ ਤਸਵੀਰ ਸਿੰਘ ਹੈ ਜੀ, ਮੇਰਾ ਪਿੰਡ ਮਾੜੀ ਉਦੋਕੇ ਆ।
ਅੱਛਾ ਜੀ।
ਇਹ ਚੇਲੇ ਪਿੰਡ ਦੀ ਜ਼ਮੀਨ ਮੇਰੇ ਕੋਲ ਆ।
ਠੀਕ ਹੈ। ਅੱਜ ਕਿੰਨਾ ਨੁਕਸਾਨ ਹੋਇਆ ਹੈ?
ਇਹ ਨੁਕਸਾਨ ਜੀ, ਇਹ ਗੁਰਬਚਨ ਸਿੰਘ ਦੀ ਤਿੰਨ ਕਨਾਲਾਂ ਕਣਕ ਸੜ ਗਈ ਹੈ।
ਠੀਕ ਹੈ।
ਤੇ ਮੇਰਾ ਡੇਢ ਕੁ ਕਨਾਲ ਨਾੜ ਸੜ ਗਿਆ।
ਹੂੰ।
ਤੇ ਅੱਜ ਤੋਂ ਚੌਥਾ ਪੰਜਵਾਂ ਸੀਜ਼ਨ ਹੋ ਗਿਆ ਵੀ ਆਏ ਸਾਲ ਇਹਦਾ ਨੁਕਸਾਨ ਹੁੰਦਾ।
ਇਹ ਜਿਹੜਾ ਨੁਕਸਾਨ ਹੈ ਵਾਰ-ਵਾਰ ਹੋ ਰਿਹਾ ਵਾ, ਇਹਦੇ ਤੁਸੀਂ ਜ਼ਿੰਮੇਵਾਰ ਕਿਹਨੂੰ ਮੰਨਦੇ ਜੀ?
ਇਹ ਜ਼ਿੰਮੇਵਾਰ ਜੀ ਬਿਜਲੀ ਬੋਰਡ ਆ।
ਕੀ ਗੱਲ ਤੁਸੀਂ ਲਿਖਤੀ ਰੂਪ 'ਚ ਨਹੀਂ ਦਿੰਦੇ ਵੀ ਸਾਡਾ ਨੁਕਸਾਨ ਹੋ ਰਿਹਾ ਵਾ ਤੇ ਇਹ ਸਾ- ਸਹੀ ਕਰੋ ਜਾਂ ਇਹ ਜਿਹੜੇ ਖੰਭੇ ਆ ਇਹਨਾਂ ਨੂੰ ਸਾਈਡ ਤੇ ਕਰੋ?
ਇਹ ਬੜੀ ਵਾਰਾਂ ਜੀ ਇਹ ਗੱਲ ਹੋ ਚੁੱਕੀ ਆ ਵੀ ਇਹਨੂੰ ਸੁੱਚ ਨੂੰ ਕਿਰਪਾ ਕਰਕੇ ਸਾਈਡ ਤੇ ਕਰ ਦਿਓ, ਸਾਡਾ ਬੜਾ ਨੁਕਸਾਨ ਹੁੰਦਾ। ਇਹਦੀ ਸੁਣਵਾਈ ਕੋਈ ਨਹੀਂ ਕਰਦਾ। ਇਹਨੂੰ ਉਸ ਤਰ੍ਹਾਂ ਹੀ ਤਾਰਾਂ ਜੋੜ ਕੇ ਲਾ ਗਏ ਆ, ਨਾ ਕੋਈ ਸੁੱਚ ਦੀਆਂ ਪੱਤਰੀਆਂ ਸੜੀਆਂ, ਉਸ ਤਰ੍ਹਾਂ ਹੀ ਡਾਇਰੈਕਟ ਬੁਲਾਵੇਂ ਮਾਰੇ ਵੀ ਨਾ ਕੋਈ ਸੁੱਚ ਹੀ ਕੱਟ ਸਕੇ, ਅਚਾਨਕ ਅੱਗ ਲੱਗ ਜੇ ਤਾਂ ਸੁੱਚ ਵੀ ਨਾ ਕੋਈ ਕੱਟੇ।
ਅੱਛਾ ਜੀ।
ਇਹੋ ਜਿਹਾ ਕੰਮ ਆ ਵੀ ਇਹ ਜ਼ਿੰਮੇਵਾਰੀ ਤਾਂ ਹੁਣ ਜਿਹੜਾ ਜਈ ਮੌਕੇ ਦਾ ਜੱਸਾ ਸਿੰਘ ਆ, ਸਾਰੀ ਉਹਦੀ ਆ।
ਹੁਣ ਕਿੰਨੇ ਕ ਜਿਹੜਾ ਨੁਕਸਾਨ ਤੁਹਾਡਾ ਹੋ ਗਿਆ, ਕਿੰਨੇ ਕ ਪੈਸੇ ਦਾ ਨੁਕਸਾਨ ਹੋਇਆ?
ਇਹ ਘੱਟੋ ਘੱਟ ਕੋਈ ਚਾਲੀ ਪੰਤਾਲੀ ਹਜ਼ਾਰ ਦਾ ਨੁਕਸਾਨ ਹੋ ਗਿਆ ਜੀ।
ਠੀਕ ਹੈ।
ਇਹਦੀ ਜ਼ਿੰਮੇਵਾਰ ਇਹੀ ਆ।
ਹੁਣ ਕੀ ਮੰਗ ਕਰਦੇ ਜੀ?
ਇਹ ਜ਼ਿੰਮੇਵਾਰੀ ਇਹਦੀ ਆ ਵੀ ਬਿਜਲੀ ਬੋਰਡ ਦੀ ਜ਼ਿੰਮੇਵਾਰੀ ਹੈ ਇਹਦਾ ਨੁਕਸਾਨ ਭਰਨ। ਇਹਨਾਂ ਗਰੀਬਾਂ ਦਾ ਆਏ ਵਾਰ ਸਾਲ ਹੀ ਸੜ ਜਾਂਦਾ, ਇਹ ਕੀ ਕਰਨ ਵਿਚਾਰੇ, ਰੋਹ ਧੋ ਕੇ ਬਹਿ ਜਾਂਦੇ ਫਿਰ।
ਠੀਕ ਹੈ। ਹਾਂਜੀ ਭਾਜੀ, ਕੀ ਨਾਮ ਹੈ ਤੁਹਾਡਾ ਤੇ ਕਿਹੜਾ ਪਿੰਡ ਹੈ?
ਮੇਰਾ ਨਾਮ ਜੀ ਜਸਵਿੰਦਰ ਸਿੰਘ, ਪਿੰਡ ਮੇਰਾ ਗਾੜੀ- ਮਾੜੀ ਗੌਰ ਸਿੰਘ।
ਅੱਛਾ ਜੀ।
ਇੱਥੇ ਜੀ ਜ਼ਮੀਨ ਸਾਡੀ ਬਿਲਕੁਲ ਹੱਦ ਨਾਲ ਹੱਦ ਰਲਦੀ ਆ।
ਹੂੰ।
ਇਹ ਸੋਚਿਆ ਥ੍ਰੀ ਫੇਜ਼ ਦਾ, ਤਿੰਨ ਸੀਜ਼ਨ ਹੋ ਗਏ ਚਾਰ ਲਗਾਤਾਰ ਹੀ ਇੱਥੇ ਅੱਗ ਲੱਗਦੀ ਆ।
ਅੱਛਾ ਜੀ। ਹੂੰ। ਹੂੰ।
ਅਸੀਂ ਜਈਆਂ ਨੂੰ ਜਿਹੜਾ ਵੀ ਵਾਰ-ਵਾਰ ਜਈ ਆਏ, ਉਹਨਾਂ ਸਾਰਿਆਂ ਨੂੰ ਕੰਪਲੀਟ ਕਰਾਈ ਆ ਵੀ ਇਹ ਵੇਖੋ, ਇਹਨੂੰ ਕਰਕੇ ਸਹੀ ਕਰੋ।
ਹੁਣ ਇਸ ਵਾਰੀ ਕੋਈ ਦਰਖਾਸਤ ਦਿੱਤੀ ਸੀ ਤੁਸੀਂ ਵੀ ਕੀ ਇਹਨਾਂ ਸਾਡੇ ਇਸ ਤਰ੍ਹਾਂ ਨੁਕਸਾਨ ਹੁੰਦਾ ਤੇ ਹੁਣ ਜਿਹੜਾ ਇਹਨੂੰ ਸਹੀ ਕੀਤਾ ਜਾਵੇ ਟਰਾਂਸਫਾਰਮਰ?
ਵੇਖੋ ਜੀ, ਐਰਕੀ ਤੇ ਬਿਜਲੀ ਆ ਫਿਰਦੇ ਕਿ ਉਹਨਾਂ ਵੀ ਸਾਰੇ ਸੁੱਚ ਸਹੀ ਕਰ ਗਏ ਆ।
ਹੂੰ।
ਅਸੀਂ ਅੱਜ ਆ ਕੇ ਵੇਖਿਆ ਤੇ ਸੁੱਚ ਡਾਇਰੈਕਟ ਕੀਤਾ ਹੈ।
ਅੱਛਾ ਜੀ।
ਉਹ ਤਾਂ ਨਹੀਂ ਤਾਰਾਂ ਲਾਣਾ ਕੱਸ ਕੇ ਸਭ ਟੱਲੀ ਕੀਤੇ ਆ।
ਹੂੰ।
ਤੇ ਜੱਸਾ ਹੁਣ ਜਾਈ ਜਿਹੜਾ ਉਹਦੇ ਲਾਈਨ ਤੇ ਆਉਂਦਾ ਹੀ ਨਹੀਂ ਗਾ, ਨਾ ਕਿਤੇ ਪਿੰਡਾਂ 'ਚ ਆਉਂਦਾ।
ਹੂੰ।
ਜੇ ਜਾ ਕੇ ਉਹਨਾਂ ਕੋਈ ਸਮਾਨ ਬਿਜਲੀ ਨਾ ਉਹ ਬਿਜਲੀ ਜਾਂ ਲਾਈਨਮੈਨ ਆ ਦੂਜੇ ਤੇ ਉਹ ਵੀ ਇਹ ਤੋਂ ਰੋਤ ਚੀਕਣ ਦੇ ਸਮਾਨ ਲਿਖੜਾ ਦਿੰਦਾ।
ਹੁਣ ਤੁਹਾਡੀ ਮੰਗ ਕੀ ਆ ਵੀ ਇਹ ਜਿਹੜਾ ਟਰਾਂਸਫਾਰਮਰ ਇਹਨੂੰ ਪਾਸੇ ਕਰਨ ਲਈ ਜਾਂ ਕੀ?
ਇਹ ਜਿਹੜਾ ਜੀ ਵੇਖੋ ਜੀ ਸੋਚਿਆ ਟੀਆ ਸੋਚੇ ਨੂੰ ਬਾਹਰ ਕੱਢਿਆ ਜਾਵੇ।
ਹੂੰ।
ਬਾਹਰ ਕੱਢਣ ਤੋਂ ਬਾਅਦ ਵੀ ਜਿਹੜਾ ਇਹ ਕਣਕ ਸੜੀ ਆ ਇਹਦੀ ਗੁਰਬਚਨ ਸਿੰਘ ਪਿੰਡ ਚੇਲੇ ਤੋਂ, ਇਹਨੂੰ ਮਾਜਵਾ ਬਿਜਲੀ ਬੋਰਡ ਨੂੰ ਪਾਇਆ ਜਾਵੇ।
ਹੂੰ। ਠੀਕ ਹੈ।
ਇਹਨਾਂ ਨੂੰ ਪਤਾ ਲੱਗੇ ਵੀ ਅਸੀਂ ਇਸ ਟਾਈਮ ਸਾਰ ਇਹਨੂੰ ਚੀਜ਼ ਨੂੰ ਵੇਖਣਾ।
ਠੀਕ ਹੈ।
ਹਾਂਜੀ ਭਾਜੀ, ਕੀ ਨਾਮ ਹੈ ਤੁਹਾਡਾ?
ਗੁਰਬਚਨ ਸਿੰਘ।
ਕਿਹੜਾ ਪਿੰਡ ਹੈ?
ਚੇਲਾ।
ਅੱਜ ਜਿਹੜੀ ਚੇਲੇ ਪਿੰਡ ਦੇ ਵਿੱਚ ਕਣਕ ਸੜੀ ਹੈ, ਕੀ ਮਾਮਲਾ ਤੇ ਕਿੰਨੀ ਕਣਕ ਸੜੀ ਹੈ?
ਇਹ ਤਿੰਨ ਕਨਾਲ ਸੜੀ ਆ।
ਅੱਛਾ ਜੀ।
ਇਹ ਚਾਰ ਪੰਜ ਸੀਜ਼ਨ ਹੋ ਗਏ ਇਹੋ ਕੰਮ ਹੁੰਦਾ, ਕਿਤੇ ਝੋਨਾ ਸੜ ਜਾਂਦਾ, ਕਿਤੇ ਕਣਕ ਸੜ ਜਾਂਦੀ।
ਤੇ ਕੀ ਗੱਲ, ਤੁਸੀਂ ਮਹਿਕਮੇ ਨੂੰ ਵਾਰ-ਵਾਰ ਇਸ ਤਰ੍ਹਾਂ ਨੁਕਸਾਨ ਹੋਣ ਦੇ ਬਾਵਜੂਦ ਕਦੀ ਮਹਿਕਮੇ ਨੂੰ ਦੱਸਿਆ ਨਹੀਂ ਕਿ ਸਾਡਾ ਵਾਰ-ਵਾਰ ਨੁਕਸਾਨ ਹੋਇਆ ਲਿਖਤੀ ਰੂਪ ਚ?
ਬਹੁਤ ਦੱਸਿਆ ਹਾਂ, ਤੇ ਸਾਰਿਆਂ ਨੂੰ ਦੱਸਿਆ, ਬੱਤੀ ਵਾਲਿਆਂ ਨੂੰ ਸਾਰਿਆਂ ਨੂੰ ਦੱਸਿਆ, ਜੱਸੇ ਨੂੰ ਦੱਸਿਆ।
ਜੱਸਾ ਕੌਣ ਹੈ ਜੀ?
ਜਈ।
ਅੱਛਾ, ਉਹਨਾਂ ਨੂੰ ਦੱਸਿਆ ਗਿਆ?
ਹਾਂ, ਕਿਸੇ ਨੇ ਨਹੀਂ ਸੁਣੀ।
ਫਿਰ ਸੁਣਵਾਈ ਨਹੀਂ ਹੋ ਰਹੀ ਤੁਹਾਡੀ?
ਨਾ ਸੁਣਾਈ।
ਅੱਜ ਕਣਕ ਦੀ ਕਣਕ ਤੁਹਾਡੀ ਸੜ ਗਈ ਆ, ਨਾੜ ਵੀ ਸੜ ਗਿਆ ਹੈ ਤੇ ਤਕਰੀਬਨ ਚਾਲੀ ਪੰਜਾਹ ਹਜ਼ਾਰ ਦਾ ਤੁਹਾਡਾ ਜਿਹੜਾ ਜਾ- ਨੁਕਸਾਨ ਹੈ ਉਹ ਹੋ ਚੁੱਕਾ ਹੈ। ਕੀ ਇਹਦੇ ਨੁਕਸਾਨ ਦੀ ਭਰਪਾਈ ਦੇ ਜ਼ਿੰਮੇਵਾਰ ਕਿਹਨੂੰ ਮੰਨਦੇ ਜੀ?
ਇਹ ਬੱਤੀ ਵਾਲੇ ਜੀ।
ਅੱਛਾ, ਕੀ ਮੰਗ ਕਰਦੇ ਜੀ ਹੁਣ ਤੁਸੀਂ?
ਆਹ ਮੁਆਵਜ਼ਾ ਮੰਗਦੇ ਜਿਹੜਾ ਸਾਡਾ ਨੁਕਸਾਨ ਹੋਇਆ ਉਹ ਸਾਡੇ।
ਠੀਕ ਹੈ। ਹਾਂਜੀ ਭਾਜੀ, ਕੀ ਨਾਮ ਹੈ ਤੁਹਾਡਾ?
ਆਪਣਾ ਨਾਂ ਜੀ ਤਸਵੀਰ ਸਿੰਘ ਆ, ਪਿੰਡ ਮੇਰਾ ਮਾੜੀ ਉਦੋਂ ਗਿਆ।
ਅੱਛਾ ਜੀ।
ਇਹ ਜ਼ਮੀਨ ਨਾਲ ਜਿਹੜੀ ਮੈਂ ਬੈ ਲਈ ਆ।
ਅੱਛਾ।
ਇਹ ਚੇਲੇ ਪਿੰਡ ਦਾ ਰਕਬਾ ਜੀ, ਇੱਥੇ ਆਏ ਸਾਲ ਅੱਗ ਲੱਗ ਜਾਂਦੀ ਆ। ਆ ਗੁਰਬਚਨ ਸਿੰਘ ਦੀ ਕਣਕ ਵੀ ਸੜ ਗਈ ਆ, ਤੀਜੀ ਚੌਥੀ ਵਾਰ ਐਤਕੀ ਸੜ ਗਈ ਆ। ਬਿਜਲੀ ਬੋਰਡ ਨੂੰ ਸਾਰੇ ਆਸ ਚੁੱਕਦੇ ਆ ਤੇ ਕੋਈ ਇਹਦਾ ਸੁਣਵਾਈ ਨਹੀਂ ਇਸ ਚੀਜ਼ ਦੀ ਹੋ ਰਹੀ।
ਕੀ ਗੱਲ ਕਿ ਜਿਹੜਾ ਇਹ ਨਾੜ ਸੜ ਗਿਆ ਵਾ ਜਾਂ ਇੱਥੇ ਨੁਕਸਾਨ ਹੋ ਰਿਹਾ ਹਰ ਵਾਰੀ, ਇਹ ਲਿਖਤੀ ਰੂਪ ਚ ਦਿੱਤਾ ਦਿੱਤਾ ਨਹੀਂ ਜਾ ਰਿਹਾ ਕਈ?
ਇਹਨਾਂ ਅੱਗੇ ਦਿੱਤਾ ਜੀ ਇੱਕ ਦੋ ਵਾਰੀ, ਇਹ ਕੋਈ ਸੁਣਵਾਈ ਨਹੀਂ ਇਹਨਾਂ ਦੀ ਹੁੰਦੀ।
ਕੀ ਵਜ੍ਹਾ?
ਇਹ ਇਹ ਕਿਰਪਾ ਕਰਕੇ ਬਿਜਲੀ ਬੋਰਡ ਨੂੰ ਇਹ ਮੈਂ ਕਿਹਾ ਕਿਰਪਾ ਆ ਵੀ ਇਹਨੂੰ ਚੁੱਕ ਕੇ ਸੁੱਚ ਨੂੰ ਸਾਈਡ ਤੇ ਕਰ ਦੇਣ। ਨਾ ਇੱਥੇ ਰਾਹ, ਨਾ ਕੋਈ ਖਹਿੜਾ, ਨਾ ਕੋਈ ਪਾਣੀ। ਇਹ ਸੁੱਚ ਕੱਟਿਆ ਵੀ ਨਹੀਂ ਜਾਂਦਾ। ਅੱਗ ਲੱਗੀ ਹੋਵੇ ਤੇ ਚੌ- ਝੋਨੇ ਨੂੰ ਅੱਗ ਲੱਗੀ ਉਦੋਂ ਨਹੀਂ ਸੁੱਚ ਕੱਟਿਆ ਗਾ, ਹੁਣ ਤੇ ਕਣਕ ਦਾ ਮੌਕਾ ਜੇ।
ਇਸ ਨੁਕਸਾਨ ਦੀ ਭਰਪਾਈ ਦੇ ਜ਼ਿੰਮੇਵਾਰ ਕਿਹਨੂੰ ਮੰਨਦੇ ਵੀ ਕੌਣ
ਜ਼ਿੰਮੇਵਾਰ ਇਹ ਜਈ ਸਾਹਿਬ ਹੈ ਜੀ ਇਸ ਮੌਕੇ ਦਾ।
ਠੀਕ ਹੈ।
ਇਹ ਜ਼ਿੰਮੇਵਾਰ ਜਈ ਸਾਹਿਬ ਆ।
ਜੱਸਾ ਸਿੰਘ।
ਜੱਸਾ ਸਿੰਘ।
ਠੀਕ ਹੈ ਜੀ। ਤੇ ਹੁਣ ਅੱਜ ਕਣਕ ਸੜੀ ਹੈ, ਇਹਦੇ ਬਾਰੇ ਲਿਖਤੀ ਰੂਪ ਵਿੱਚ ਤੁਸੀਂ ਦਿੱਤਾ ਹੈ ਥਾਣੇ ਜਾਂ ਉਹ ਮਹਿਕਮੇ ਨੂੰ?
ਨਹੀਂ, ਅਜੇ ਤੇ ਹੁਣ ਅੱਗ ਬੁਝਾ ਕੇ ਹਟੇ ਆ, ਉਹ ਤੇ ਸਾਰਾ ਕੁਝ ਗਾਂਹ ਕਰਾਂਗੇ। ਹਾਲੀ ਤੇ ਅੱਗ ਬੁਝਾ ਕੇ ਹਟੇ ਆ, ਤੁਹਾਨੂੰ ਸੱਦਿਆ।
ਅ- ਅੱਜ ਹੀ ਲੱਗੀ ਅੱਗ?
ਹਾਂ ਹਾਂ, ਅਜੇ ਤਾਂ ਅੱਗ ਬੁਝਾ ਕੇ ਹਟੇ ਆ, ਤੁਹਾਨੂੰ ਸੱਦਿਆ ਹੈ ਕਿਉਂਕਿ ਤਿੰਨ ਕਨਾਲਾਂ ਕਣਕ ਸੜ ਗਈ, ਡੇਢ ਕਨਾਲਾਂ ਨਾੜ ਸੜ ਗਿਆ ਹੈ। ਨਾੜ ਤੇ ਕਿਉਂਕਿ ਚਲੋ ਮੇਰਾ ਸੜਿਆ, ਕਣਕ ਮੇਰੇ ਵੀਰ ਆ ਗੁਰਬਚਨ ਸਿੰਘ ਦੀ ਸੜੀ ਹੈ, ਇਹਦੀ ਆਏ ਸਾਲ ਹੀ ਸੜ ਜਾਂਦੀ ਆ। ਪਿਛਲੀ ਵਾਰੀ ਵੀ ਇਹ ਪੈਲੀ ਇਹਦੇ ਕੋਲ।